ਪਰ ਜਿਹੜੀ ਜੱਗੋ 13ਵੀਂ ਇਹ ਵਾਪਰਨ ਤੋਂ ਬਾਅਦ ਸਾਡੇ ਮਾੜੇ ਅਨਸਰਾਂ ਨੇ ਕੀਤੀ ਕਿ ਡਰਾਈਵਰ ਦੇ ਲੀੜਿਆਂ ਵਾਲਾ ਬੈਗ ਲੈ ਗਏ, ਉਹਦਾ ਮੋਬਾਈਲ ਲੈ ਗਏ ਕੱਢ ਕੇ। ਅੱਜ ਸਹਿਮਿਆ ਹੋਇਆ ਇਹ ਡਰਾਈਵਰ, ਕਿਉਂਕਿ ਗੱਡੀ ਨਿਕਲਣ ਤੇ ਹਜੇ 2 ਦਿਨ ਲੱਗਣੇ ਆ। ਚੰਦ ਪੁਰਾਣਾ ਟੂਲ ਪਲਾਜ਼ਾ ਮੌਤ ਦਾ ਸੁਦਾਗਰ ਬਣਿਆ। ਇਸ ਤੋਂ ਪਹਿਲਾਂ ਵੀ ਚਾਰ ਐਕਸੀਡੈਂਟ ਦੱਸੇ ਗਏ ਆ, ਪਰ ਜਿੱਦੇ ਬੰਦ ਕਰਨਾ ਸੀ ਉਹਦੇ ਹਲਕੇ ਦੇ ਲੀਡਰ ਸੀਐਮ ਸਾਹਿਬ ਇੱਥੇ ਚਰਚਾ ਦਾ ਵਿਸ਼ਾ ਬਣੇ ਸੀ, ਖਬਰਾਂ ਬਣੀਆਂ ਸੀ। ਆ ਚਿੱਟੀ ਪੱਟੀ ਤੇ ਰਾਤ ਇਸ ਸੇਧ ਨੂੰ ਆਉਂਦਾ ਟਰਾਲਾ ਡਿਵਾਈਡਰ ਤੇ ਚੜਿਆ। ਜੇ ਛੋਟਾ ਵਹੀਕਲ ਹੁੰਦਾ, ਉਹ 'ਚ ਕੋਈ ਫੈਮਿਲੀ ਹੁੰਦੀ ਤਾਂ ਪਤਾ ਨਹੀਂ ਕੀ ਘਟਨਾ ਵਾਪਰਨੀ ਸੀਗੀ। ਠੀਕ ਆ, 18 ਆਪਣਾ ਜਿਹੜਾ ਵੱਡਾ ਟਰਾਲਾ ਸੀਗਾ ਇਹ, ਜਿਹੜਾ ਬਿਲਕੁਲ ਖਤਮ ਹੋ ਚੁੱਕਿਆ, ਤੁਹਾਨੂੰ ਇਹ ਦਿਖਾਉਣਾਗਾ। ਪਰ ਜਿਹੜੀ ਜੱਗੋ 13ਵੀਂ ਇਹ ਵਾਪਰਨ ਤੋਂ ਬਾਅਦ ਸਾਡੇ ਮਾੜੇ ਅਨਸਰਾਂ ਨੇ ਕੀਤੀ ਕਿ ਡਰਾਈਵਰ ਦੇ ਲੀੜਿਆਂ ਵਾਲਾ ਬੈਗ ਲੈ ਗਏ, ਉਹਦਾ ਮੋਬਾਈਲ ਲੈ ਗਏ ਕੱਢ ਕੇ। ਅੱਜ ਸਹਿਮਿਆ ਹੋਇਆ ਇਹ ਡਰਾਈਵਰ, ਕਿਉਂਕਿ ਗੱਡੀ ਨਿਕਲਣ ਤੇ ਹਜੇ 2 ਦਿਨ ਲੱਗਣੇ ਆ। ਕਦੇ ਬੈਟਰੀਆਂ ਦੀ ਨਿਗਾਹ ਰੱਖਦਾ, ਕਦੇ ਟਾਇਰਾਂ ਵੱਲ ਭੱਜ ਕੇ ਦੌੜ ਕੇ ਜਾਂਦਾ, ਪਰ ਨੁਕਸਾਨ ਦਿਖਾ ਦੇ। ਮੈਂ ਕਹਿੰਦਾ ਵੀ ਸਾਡੇ ਇੰਨੇ ਹਾਦਸੇ ਹੋ ਰਹੇ ਆ, ਕਦੇ ਬੱਸਾਂ ਪਲਟ ਰਹੀਆਂ, ਕਦੇ ਟਰੱਕ ਪਲਟ ਰਹੇ ਆ, ਕਿਉਂ ਨਹੀਂ ਸਾਡੀਆਂ ਸਰਕਾਰਾਂ ਜਾਗਦੀਆਂ? ਜਦੋਂ ਇਹ ਬੰਦ ਕਰ ਦਿੱਤਾ ਗਿਆ ਸੀ, ਇਹ ਬਿਲਡਿੰਗ ਕਿਉਂ ਨਹੀਂ ਢਾਈ ਗਈ? ਕਿਉਂ ਇਸ ਬਿਲਡਿੰਗ ਨੂੰ ਇਸੇ ਤਰੀਕੇ ਦੇ ਨਾਲ ਰੱਖਿਆ ਗਿਆ? ਤੇਲ ਵਾਲੀ ਟੈਂਕੀ ਆ, ਡੀਜ਼ਲ ਵਾਲੀ, ਰੱਬ ਨਾ ਕਰਦਾ ਇਹ ਟੁੱਟ ਜਾਂਦੀ, ਕੋਈ ਗੱਲਬਾਤ ਹੁੰਦੀ, ਡੀਜ਼ਲ ਤਾਂ ਫਿਰ ਵੀ ਡੁੱਲਿਆ, ਕੋਈ ਅੱਗ ਲੱਗ ਜਾਂਦੀ, ਕੌਣ ਜ਼ਿੰਮੇਵਾਰ ਸੀ? ਸਹਿਮਿਆ ਹੋਇਆ ਡਰਾਈਵਰ ਸਾਡਾ ਭਰਾ ਅੰਦਰ ਉਸੇ ਤਰੀਕੇ ਦੇ ਨਾਲ ਪਰਲੇ ਪਾਸੇ ਬੈਠਾ, ਠੀਕ ਆ। ਤੇ ਆਹ ਦੇਖੋ, ਇਸ ਪਾਸੋਂ ਨੁਕਸਾਨ ਦੇਖੋ ਤੁਸੀਂ ਯਾਰ, ਕਿਹੜੇ ਤਰੀਕੇ ਨਾਲ ਹੋਇਆ, ਜ਼ਿੰਮੇਵਾਰ ਕੌਣ ਹੈ ਇਸ ਗੱਲ ਦਾ? ਆਵਾਜ਼ ਚੈੱਕ ਕਰ। ਇਹ ਖੜੇ ਨੇ ਡਰਾਈਵਰ ਭਰਾ ਵਿਚਾਰਾ ਰਾਜਸਥਾਨ ਤੋਂ ਆ ਜਿਹੜਾ ਇੱਥੇ ਆਇਆ, ਪਰ ਇਹ ਟੋਲ ਪਲਾਜ਼ਾ ਮੈਂ ਕਹਿੰਦਾ ਚੱਕਿਆ ਕਿਉਂ ਨਹੀਂ ਗਿਆ? ਮੌੜ ਮੰਡੀ ਤੋਂ ਜਦੋਂ ਮਾਨਸਾ ਨੂੰ ਜਾਂਦੇ ਆ, ਉੱਥੇ ਵੀ ਇਹੀ ਦ੍ਰਿਸ਼ ਵੇਖਣ ਨੂੰ ਮਿਲਦਾ। ਜਦੋਂ ਪਰਚੀਆਂ ਕੱਟਣੀਆਂ ਸੀ ਉਦੋਂ ਲਾਈਟਾਂ ਦਾ ਪ੍ਰਬੰਧ ਸੀ, ਜਿੰਨਾ ਚਿਰ ਇਹ ਬਿਲਡਿੰਗ ਢਾਈ ਨਹੀਂ ਜਾਂਦੀ ਸੀ ਓਨਾ ਚਿਰ ਲਾਈਟਾਂ ਦਾ ਪ੍ਰਬੰਧ ਕਿਉਂ ਨਾ ਜਾਰੀ ਰੱਖਿਆ ਗਿਆ? ਕੌਣ ਜਵਾਬਦੇਹ ਆ? ਇਸ ਹਲਕੇ ਦੇ ਐਮਐਲਏ ਸਾਹਿਬ, ਇਸ ਹਲਕੇ ਦਾ ਪ੍ਰਸ਼ਾਸਨ ਜਾਂ ਸੀਐਮ ਸਾਹਿਬ? ਡਰਾਈਵਰ ਵੀਰ ਖੜਾ। ਬਾਈ ਜੀ, ਕਿੱਥੋਂ ਆ ਤੁਸੀਂ?
ਬਾਈ ਜੀ, ਮੈਂ ਹਨੂਮਾਨਗੜ੍ਹ ਤੋਂ।
ਕੀ ਨਾਮ ਹੈ ਤੁਹਾਡਾ?
ਬਲਵੰਤ ਸੋਨੀ।
ਰਾਤ ਹੋਇਆ ਹਾਦਸਾ ਇਹ?
ਰਾਤ 7:30 ਵਜੇ।
ਵੇਖੋ, ਰਾਤ 7:30 ਵਜੇ ਹੋਇਆ। ਜੇ ਉੱਥੇ ਕਿਤੇ ਲਾਈਟ ਲੱਗੀ ਹੁੰਦੀ ਯੈਲੋ ਜਾਂ ਰੈੱਡ, ਤਾਂ ਆਪਣੇ ਆਪ ਡਰਾਈਵਰ ਨੂੰ ਪਤਾ ਲੱਗ ਜਾਣਾ ਸੀ, ਤਾਂ ਉਹਨੇ ਆਪ ਦਾ ਬਚਾਅ ਕਰ ਲੈਣਾ ਸੀ। ਚਿੱਟੀ ਪੱਟੀ ਦੇ ਹਿਸਾਬ ਨਾਲ ਇਹ ਲੈ ਕੇ ਆਇਆ। ਨੁਕਸਾਨ ਕਿੰਨਾ ਹੋ ਗਿਆ ਬਾਈ ਜੀ?
5-6 ਲੱਖ ਦਾ ਨੁਕਸਾਨ ਹੋ ਗਿਆ ਬਾਈ ਜੀ। 400 ਲੀਟਰ ਦਾ ਸਾਡਾ ਡੀਜ਼ਲ ਡੁੱਲ ਗਿਆ।
ਬਾਈ, ਘੱਟ ਤੋਂ ਘੱਟ 13 ਤੇ 12-13 ਲੱਖ ਦਾ ਨੁਕਸਾਨ ਹੋ ਗਿਆ।
12-13 ਲੱਖ ਦਾ ਨੁਕਸਾਨ ਹੋ ਗਿਆ ਸਾਰਾ ਡੀਜ਼ਲ।
ਮਾਲਕ ਨਾਲ ਗੱਲ ਹੋ ਗਈ?
ਮਾਲਕ ਆਏ ਐ, ਹਜੇ ਗੱਲ ਨਹੀਂ ਹੋਈ, ਪਤਾ ਨਹੀਂ ਕੀ ਕਹਿਣਗੇ ਮਾਲਕ, ਕੀ ਨਾ ਕਹਿਣਗੇ।
ਅੱਛਾ, ਕਿੰਨਾ ਇੱਥੋਂ ਚੋਰੀ ਕੀ ਸਮਾਨ ਹੋਇਆ ਜਿਹੜਾ?
ਚੋਰੀ ਮੇਰਾ ਬੈਗ ਉਹ ਚੋਂ ਚੱਕਿਆ ਗਿਆ ਜੀ, ਉਹ 1200-1300 ਰੁਪਿਆ ਸੀ ਖੁੱਲਾ, ਕੁਛ ਭਾਨ ਸੀ, ਇੱਕ ਮੇਰਾ ਨਵਾਂ ਫੋਨ ਸੀ ਮੋਬਾਈਲ ਸੈਮਸੰਗ ਦਾ, ਤਿੰਨ ਚਾਰ ਜੋੜੀਆਂ ਕੱਪੜਿਆਂ ਦੀਆਂ ਸੀ ਤੇ ਉਹ ਲੈ ਗਏ, ਤਿੰਨ ਜਣੇ ਸੀਗੇ।
ਜੀ।
ਹੁਣ ਇਹ ਕੱਲ ਦਾ ਇੱਥੇ ਕੋਈ ਪ੍ਰਸ਼ਾਸਨ ਅਧਿਕਾਰੀ ਕੋਈ ਪਹੁੰਚਿਆ?
ਨਾ ਕੋਈ ਪ੍ਰਸ਼ਾਸਨ ਅਧਿਕਾਰੀ। ਇੱਥੇ ਜਿਹੜਾ ਵੀ ਆਉਂਦਾ ਉਹੀ ਕਹਿੰਦਾ, ਬੱਲਿਆ ਧਿਆਨ ਨਾਲ ਰਹੀਂ, ਇੱਥੇ ਚਿੱਟੇ ਵਾਲੇ ਆਉਂਦੇ ਰਾਤ ਨੂੰ, ਤੇਰੇ ਨਾਲ ਕੁਛ ਵੀ ਕੋਈ ਵੀ ਹਾਦਸਾ ਵੀ ਸਕਦਾ। ਹੁਣ ਮੇਰੀ ਜਾਨ ਸੁੱਕਦੀ ਹੈ ਵੀ ਕੀ ਕਰਾਂ। ਕੋਈ ਆਂਹਦਾ ਬਈ ਤੇਰੇ ਰਿਸ਼ਤੇਦਾਰਾਂ ਨੂੰ ਸੱਦ ਲੈ, ਰਿਸ਼ਤੇਦਾਰ ਮੈਂ ਹਨੂਮਾਨਗੜ੍ਹੋਂ ਕਿੱਥੋਂ ਸੱਦਾਂ?
ਬਿਲਕੁਲ, ਵੇਖੋ ਇੱਥੇ ਆ ਕੇ ਬਿਲਕੁਲ ਲੁੱਟਾਂ ਖੋਹਾਂ ਦਾ ਦੌਰ ਆ। ਹੁਣ ਇਹ ਵਿਚਾਰਾ ਕਦੇ ਤਾਂ ਟਾਇਰਾਂ ਵਾਲੇ ਪਾਸੇ ਭੱਜ ਕੇ ਜਾਂਦਾ, ਕਦੇ ਬੈਟਰੀਆਂ ਵੇਂਹਦਾ, ਕਦੇ ਆਪਦੀ ਜਾਨ ਬਚਾਉਂਦਾ। ਪਰ ਇਹ ਰਾਤ ਹਾਦਸਾ ਹੋਇਆ, ਇਹ ਗੱਲ ਹਜੇ ਇਹ ਟਲਿਆ ਨਹੀਂ, ਕਿਉਂਕਿ ਪਿੱਛੋਂ ਜੇਕਰ ਕੋਈ ਹੋਰ ਵਹੀਕਲ ਤੇਜ਼ੀ ਨਾਲ ਆ ਕੇ ਇਹਦੇ ਵਿੱਚ ਵੱਜਦਾ ਤੇ ਫੇਰ ਕਹਿਣਾ ਟਰਾਲੇ ਦੇ ਕਰਕੇ ਹਾਦਸਾ ਵਾਪਰ ਗਿਆ। ਇੱਥੇ ਜੇ ਮੰਨ ਕੇ ਚੱਲੋ ਛੋਟੀ ਗੱਡੀ ਹੁੰਦੀ, ਕੋਈ ਕਾਰ ਹੁੰਦੀ, ਉਹਦੇ 'ਚ ਕੋਈ ਫੈਮਿਲੀ ਹੁੰਦੀ ਤਾਂ ਕੌਣ ਜ਼ਿੰਮੇਦਾਰ ਸੀਗਾ? ਠੀਕ ਆ, ਤੁਸੀਂ ਇੱਥੋਂ ਆ ਬਾਈ?
ਹਾਂ ਬਾਈ, ਮੈਂ ਨਿਹਾਲ ਸਿੰਘ ਵਾਲੇ ਤੋਂ ਆ। ਉਹ ਖੜਾ ਮੇਰਾ ਘੋੜਾ ਜੀ, ਲੀੜਿਆਂ ਤੱਕਰ ਵੀ ਮੈਂ ਇਹਨੂੰ ਦੇਤਾ ਪਾਉਣ ਨੂੰ ਜੀ। ਇਹਨਾਂ ਨੂੰ ਤੁਸੀਂ ਐ ਦੇਖੋ, ਨਾ ਬਾਘੇ ਪੁਰਾਣੇ ਪੁਲਿਸ ਨੇ ਨੰਬਰ ਲੈਤਾ ਇਹਦਾ, ਨਾ ਕੋਈ ਅਧਿਕਾਰੀ ਆਇਆ। ਰਾਤ ਦੀ ਲੁੱਟ ਹੋ ਗਈ। ਹੁਣ ਮੈਨੂੰ ਗੱਡੀ ਜਾਣ ਪਛਾਣ ਵਾਲੀ ਸੀ, ਮੈਂ ਰੁਕਿਆ ਇਹਦੇ ਕੋਲੇ, ਇਹਨੂੰ ਪੁੱਛਿਆ ਹਾਲ ਸਾਰਾ, ਮੈਨੂੰ ਕਹਿੰਦਾ ਰਾਤ ਮੇਰਾ ਆਹ ਕੁਛ ਹੋ ਗਿਆ। ਮੈਂ ਕਿਹਾ ਕੋਈ ਨਹੀਂ ਆਇਆ? ਕਹਿੰਦਾ ਕੋਈ ਨਹੀਂ ਆਇਆ। ਜਿੱਦੇ ਟੋਲ ਟੈਕਸ ਇਹ ਬੰਦ ਹੋਇਆ, ਉਹਦੇ ਕਿਸਾਨ ਯੂਨੀਅਨ ਵਾਲਿਆਂ ਨੇ ਧਰਨਾ ਲਾ ਲਾ ਕੇ, ਹਾਰ ਪਾ ਪਾ ਕੇ ਇਹ ਟੋਲ ਟੈਕਸ ਬੰਦ ਕਰਾਇਆ ਹੈ। ਭਗਵੰਤ ਮਾਨ ਸਾਹਿਬ ਜੀ ਨੇ ਆਪ ਬੰਦ ਕਰਾਇਆ ਹੈ। ਤੇ ਹੁਣ ਇੱਥੋਂ ਇਹਨੂੰ ਕਿਉਂ ਨਹੀਂ ਚੁਕਾਉਂਦੇ ਗੇ ਵਿੱਚੋਂ ਜੀ? ਅੱਛਾ, ਦੂਜਾ ਕੰਮ ਆਇਆ, ਰਾਜਸਥਾਨ ਦੇ ਵਿੱਚ ਸਾਡੀ ਗੱਡੀ ਲੱਗੀ ਹੁੰਦੀ ਤੇ ਘੱਟੋ ਘੱਟ 20 ਬੰਦੇ ਰਾਜਸਥਾਨੀ ਸਾਡੇ ਕੋਲੇ ਖੜੇ ਹੋਣੇ ਰੋਟੀ ਦੇਣ ਵਾਸਤੇ। ਪੰਜਾਬ ਦਾ ਬੰਦਾ ਐਡਾ ਗਰਕ ਗਿਆ, ਕੋਈ ਇਹਨੂੰ ਰੋਟੀ ਦੇਣ ਵਾਸਤੇ ਨਹੀਂ ਆਇਆ, ਲੀੜਾ ਕੱਪੜਾ ਦੇਣ ਵਾਸਤੇ ਨਹੀਂ ਆਇਆ। ਹੁਣ ਮੈਂ ਖੜਾ, ਲੀੜਾ ਕੱਪੜਾ ਵੀ ਦਿੱਤਾ, ਰੋਟੀ ਵੀ ਲੈ ਕੇ ਆਇਆ ਇਹਦੀ ਮੈਂ, ਉਹ ਵੀ ਗੱਡੀ 'ਚ ਪਈ ਸੀਗੀ। ਹਾਂ, ਕੋਈ ਵੀ ਨਹੀਂ ਆਇਆ ਜੀ।
ਉਹ ਬਾਈ ਜੀ, ਸਾਨੂੰ 15-16 ਹਜ਼ਾਰ ਰੁਪਇਆ ਤਨਖਾਹ ਮਿਲਦੀ ਹੈ। ਹੁਣ ਮੈਂ 2 ਮਹੀਨਿਆਂ ਦੀ ਤਨਖਾਹ ਲੈਣੀ ਮਾਲਕ ਤੋਂ, ਹੁਣ ਕਿਹੜੇ ਮੂੰਹ ਨਾਲ ਮੰਗਾਂ? ਉਹ ਮੰਗੂਗਾ, ਦੇਊਗਾ, ਪਤਾ ਨਹੀਂ ਨਾ ਦੇਊਗਾ।
ਬਿਲਕੁਲ।
ਕਿੱਧਰ ਜਾਈਏ? ਖੂਹ 'ਚ ਜਾਈਏ, ਖਾਤੇ 'ਚ ਜਾਈਏ?
ਵੇਖੋ ਯਾਰ, ਰਾਤ ਆ ਉੱਪਰ ਪਈ ਆ ਹਜੇ, ਆ ਮਾੜਾ ਜਿਹਾ ਦਿਖਾ ਦੇ। ਜਦੋਂ ਇਹ ਇੰਨੇ ਟਾਈਮ ਦਾ ਬੰਦ ਹੋਇਆ, ਇਹਨੂੰ ਬੰਦ ਕਰਾਉਣ ਵਾਸਤੇ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਸੀ, ਵੱਡੀਆਂ ਵੱਡੀਆਂ ਖਬਰਾਂ ਦਿੱਤੀਆਂ ਗਈਆਂ ਸੀ। ਇੱਥੋਂ ਦੇ ਐਮਐਲਏ ਸਾਹਿਬ ਸਪੈਸ਼ਲ ਆਏ ਸੀ, ਇੱਥੋਂ ਦੇ ਇਸ ਹਲਕੇ ਦੇ ਹੋਰ ਲੀਡਰ ਸਾਹਿਬਾਨ ਆਏ ਸੀ, ਸੀਐਮ ਸਾਹਿਬ ਆਏ ਸੀ। ਉਚੇਚੇ ਤੌਰ ਤੇ ਜਿਹੜਾ ਸੀਗਾ ਇੱਥੇ ਪ੍ਰਬੰਧ ਕੀਤਾ ਗਿਆ ਸੀ, ਪਰ ਇਹ ਚੁਕਾਈ ਕਿਉਂ ਨਹੀਂ ਗਈ ਬਿਲਡਿੰਗ? ਗੱਲ ਰਹੀ ਕਿੱਥੇ ਆ? ਇਸ ਤੋਂ ਪਹਿਲਾਂ ਵੀ ਚਾਰ ਹਾਦਸੇ ਇੱਥੇ ਵਾਪਰੇ ਨੇ। ਅਸੀਂ ਇੱਥੇ ਆਪਦੇ ਪੰਜਾਬ ਦੇ ਵਿੱਚ ਪੁਰਾਣੇ ਪੁਲਾਂ ਦੀ ਗੱਲ ਕਰ ਲਈਏ, ਇਹਨਾਂ ਟੂਲ ਟੈਕਸਾਂ ਦੀ ਗੱਲ ਕਰ ਲਈਏ, ਜ਼ਿੰਮੇਵਾਰ ਕੌਣ ਆ?
ਮੌੜਾਂ ਤੋਂ ਮਾਨਸਾ ਨੂੰ ਜਾਂਦੇ ਆ ਜਦੋਂ, ਉੱਥੇ ਵੀ ਚਾਰ ਮੁੰਡੇ ਸਾਡੇ ਐਂ ਟਰੱਕ ਹਾਦਸਾ ਐਂ ਹੋਏ ਵਾ, ਸਾਡੇ ਕੋਲੇ ਵੀਡੀਓ ਪਈਆਂ। ਅੱਜ ਪਵਾ ਲਓ ਸਾਡੇ ਕੋਲ, ਮੋਬਾਈਲ ਦੇ ਵਿੱਚ ਮੈਂ ਕੱਢ ਕੇ ਦੇਣਾ। ਚਾਰ ਮੁੰਡੇ ਮਰੇ ਆ ਐਂ। ਹਜੇ ਤੱਕਰ ਉਹ ਨਹੀਂ ਚੱਕਿਆ ਗਿਆ, ਵੀਡੀਓ ਤੁਹਾਡੇ ਕੋਲ ਵੀ ਪਈਆਂ, ਹੁਣ ਤੱਕਰ ਉਹ ਵੀ ਨਹੀਂ ਚੱਕਿਆ ਗਿਆ ਬਈ, ਉਹੀ ਹਾਲ ਇੱਥੇ ਆ।
11 ਵਜੇ ਮੇਰੇ ਅੱਖਾਂ ਦੇਖਣ ਦੀ ਗੱਲ ਆ, 11 ਵਜੇ ਲਾਈਟਾਂ ਲੂਟਾਂ ਹੈ ਨਹੀਂ ਸੀ ਇੱਥੇ। ਕੁਦਰਤੀ ਕਾਰ ਦੀ ਲਾਈਟ ਇੱਕ ਤਾਂ ਜਗਦੀ ਸੀ, ਦੂਜੀ ਵੀ ਬੰਦ ਹੋ ਗਈ। ਇਹਦੇ ਡਿਵਾਈਡਰ ਦੇ ਵਿੱਚ ਆ ਕੇ ਵੱਜੀ ਆ। ਲਾਈਟਾਂ ਲੂਟਾਂ ਸੀਗੀਆਂ, ਉਹ ਇੱਥੇ ਹੀ ਪਈਆਂ। ਤੇ ਉਹ ਤਾਂ ਗੱਡੀ ਸਟਾਰਟ ਸੀ, ਉਹ ਬੰਦ ਨਹੀਂ, ਨਹੀਂ ਤਾਂ ਉਹ ਵੀ ਇੱਥੇ ਖੜੀ ਰਹਿ ਜਾਂਦੀ। ਉਹ ਗੱਡੀ ਸਟਾਰਟ ਸੀ ਤੇ ਵਿਚਾਰਾ ਉਵੇਂ ਹੀ ਲੈ ਗਿਆ।
ਆ ਥੋੜੇ ਦਿਨ ਹੋਏ ਆ, ਨੋਵਾ ਗੱਡੀ ਵੱਜੀ ਆ ਜੰਮੂ ਦੇ ਵਿੱਚ, ਜੰਮੂ ਦਾ ਨੰਬਰ ਸੀ ਉਹਨਾਂ ਦਾ। ਤਿੰਨ ਬੱਚੇ, ਇੱਕ ਬੰਦੇ ਦੀ ਮੌਤ ਹੋਈ ਆ, ਕੋਈ ਸੁਣਵਾਈ ਨਹੀਂ ਹੋਈ। ਕਾਰ ਹਜੇ ਬਾਘੇ ਪੁਰਾਣੇ ਥਾਣੇ ਦੇ ਵਿੱਚ ਪਈ ਆ, ਸਭ ਖਤਮ ਹੋ ਗਿਆ।
ਦੱਸੋ ਯਾਰ, ਜਦੋਂ ਐਡੇ ਐਡੇ ਹਾਦਸੇ ਹੋ ਰਹੇ ਆ, ਇਹ ਜਦੋਂ ਮਰਜ਼ੀ ਚੱਕ ਦਿਓ। ਮੈਂ ਕਹਿੰਦਾ ਪ੍ਰਸ਼ਾਸਨ ਨੂੰ ਕਹਿੰਦਾ ਜਾਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਮੈਂ ਵੀ ਕਮ ਸੇ ਕਮ ਇੱਥੇ ਲਾਈਟ ਦਾ ਹੀ ਪ੍ਰਬੰਧ ਕਰ ਦਿਓ, ਲੋਕਾਂ ਦੀ ਜਾਨ ਤਾਂ ਬਚ ਜੇ, ਲੋਕ ਆਪਦੇ ਘਰੇ ਤੇ ਸੁੱਖ ਸਾਂਦ ਦੇ ਨਾਲ ਪਹੁੰਚਦਾ ਜਾਣ। ਅਸੀਂ ਕਿਉਂ ਇਹ ਚੀਜ਼ਾਂ ਨੂੰ ਉਡੀਕ ਰਹੇ ਆ ਵੀ ਇਹ ਹਾਦਸੇ ਵਾਪਰਨ? ਮਾੜੇ ਇੱਧਰ ਨੁਕਸਾਨ ਤੁਹਾਨੂੰ ਮੈਂ ਦਿਖਾ ਦਿਆਂ। ਆ ਨੰਬਰ ਦਿਖਾ, ਰਾਜਸਥਾਨ ਦਾ ਨੰਬਰ ਆ ਗੱਡੀ ਦਾ। ਤੁਸੀਂ ਹਾਲਾਤ ਵੇਖੋ ਯਾਰ, ਜੇ ਛੋਟੀ ਗੱਡੀ ਹੁੰਦੀ ਤਾਂ ਕੀ ਵੱਟਿਆ ਜਾਣਾ ਸੀ। ਆ ਦਿਖਾ ਮੇਰਾ ਵੀਰ, ਆ ਦੇਖੋ, ਅੱਗ ਲੱਗਣ ਦੇ ਚਾਂਸ ਵੀ ਸੀਗੇ ਗੱਡੀ ਨੂੰ, ਕਿਉਂਕਿ ਤੇਲ ਵਾਲੀਆਂ ਟੈਂਕੀਆਂ ਥੱਲੇ ਲੱਗੀਆਂ ਪਈਆਂ। ਆ ਥੱਲਿਓਂ ਦਿਖਾ ਮੇਰਾ ਭਰਾ, ਦੇਖੋ 5-7 ਲੱਖ ਦਾ ਨੁਕਸਾਨ ਆ। ਹਜੇ 2 ਦਿਨ ਗੱਡੀ ਇੱਥੋਂ ਨਿਕਲਦੀ ਨਹੀਂ ਤੇ 2 ਦਿਨ ਡਰਾਈਵਰ ਦੀ ਜਾਨ ਤੇ ਬਣੀ ਹੋਈ ਆ। ਹੁਣ ਮਗਰੋਂ ਕੋਈ ਗੱਡੀ ਆਵੇ, ਕੋਈ ਵਹੀਕਲ ਆਵੇ, ਉਹ ਟਰਾਲੇ ਦੇ ਵਿੱਚ ਵੱਜਦਾ, ਜ਼ਿੰਮੇਵਾਰ ਕੌਣ ਹੋਊਗਾ? ਕੀ ਅਸੀਂ ਕੱਲੇ ਕੱਲੇ ਖਬਰਾਂ ਹੀ ਦੇਣੀਆਂ ਬਸ ਵੀ ਅੱਜ ਟੋਲ ਪਲਾਜ਼ਾ ਬੰਦ ਕਰਾਤਾ, ਉਸ ਤੋਂ ਬਾਅਦ ਇੱਥੇ ਪਰਚੀਆਂ ਨਹੀਂ ਕੱਟੀਆਂ ਜਾਣੀਆਂ? ਇੱਥੇ ਮੜੇ ਉਰੇ ਨੂੰ ਲਿਆ। ਮੈਂ ਇਹ ਗੱਲ ਕਹਿਣਾ ਵੀ ਜਦੋਂ ਇੱਥੇ ਪਰਚੀਆਂ ਬੰਦ ਹੋ ਗਈਆਂ, ਹੁਣ ਇੱਥੇ ਪਰਚੀਆਂ ਮੈਂ ਇਹ ਸਮਝ ਲਗੇ ਅਸੀਂ ਵੀ ਇੱਥੇ ਸਾਡੀਆਂ ਧਰਮਰਾਜ ਵਾਲੀ ਪਰਚੀ ਹੁਣ ਕੱਟੀ ਜਾਊਗੀ।
ਇੱਥੇ ਚਾਰ ਬੰਦੇ ਮਰ ਜਾਂਦੇ ਹੋਰ, ਕਾਰ ਆ ਜਾਂਦੀ ਮੂਹਰੇ, ਪੰਜ ਬੰਦੇ ਮੁੰਡੇ ਮਰੇ, ਕਾਰ ਵਿੱਚ ਵੱਜਦੀ ਮਰ ਜਾਂਦੇ। ਇਹ ਉਡੀਕ ਕਰਦੇ ਆ। ਉਸ ਤੋਂ ਬਾਅਦ ਦੇ ਵਿੱਚ
ਇਹ ਹਾਦਸਾ ਬਾਈ ਜੀ ਹੁੰਦਾ ਨਹੀਂ। ਅਸਲ ਪੁੱਛੋ ਤਾਂ ਇਹ ਕਾਰ ਨੂੰ, ਕਾਰ ਵਾਲੇ ਨੂੰ ਬਚਾਉਂਦਾ ਬਚਾਉਂਦਾ ਡਿਵਾਈਡਰ ਤੇ ਚੜੀ ਆ, ਸਹੀ ਪੁੱਛੋ ਤਾਂ।
ਲੈ ਦੱਸੋ, ਜਦੋਂ ਲਾਈਟ ਦਾ ਪ੍ਰਬੰਧ ਨਹੀਂ ਯਾਰ, ਇਹ ਇੱਥੇ ਟੂਲ ਪਰਚੀ ਕੱਟੀ ਜਾਂਦੀ ਸੀ, ਪਰ ਇਹਨੂੰ ਬੰਦ ਕੀਤਾ, ਢਾਇਆ ਨਹੀਂ ਗਿਆ। ਸ਼ਾਇਦ ਇੱਥੇ ਹੁਣ ਧਰਮਰਾਜ ਕੋਲੇ ਜਾਣ ਵਾਲੀਆਂ ਪਰਚੀਆਂ ਕਟਾਉਣ ਦੀ ਖਾਤਰ ਸਾਡੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਨੇ ਉਹ ਕੁੰਭ ਦੀ ਨੀਂਦ ਦੇ ਵਿੱਚ ਸੁੱਤੇ ਆ ਵੀ ਸ਼ਾਇਦ ਇੱਥੇ ਹਾਦਸੇ ਵਾਪਰਨ, ਇੱਥੇ ਮੌਤਾਂ ਹੋਣ, ਇੱਥੇ ਘਰਾਂ ਦੇ ਵਿੱਚ ਸੱਤਰ ਵਿਛਣ, ਇੱਥੇ ਉੱਜੜ ਜਾਣ ਘਰਾਂ ਦੇ ਘਰ।
ਇੱਥੇ ਜਿਹੜਾ ਹੀ ਆਉਂਦਾ ਬਾਈ, ਉਹ ਨੀਂਦ ਆ ਗਈ ਸੀ ਬਾਈ, ਦਾਰੂ ਪੀਤੀ ਸੀ ਬਾਈ, ਪੈਗ ਲੱਗਿਆ ਸੀ ਬਾਈ, ਚਿੱਟਾ ਪੀਤਾ ਸੀਗਾ।
ਕਾਰ ਆਉਂਦੀ ਮੂਹਰੇ ਬਾਈ, ਕਾਰ ਇਧਰੋਂ ਕਾਰ ਆਉਂਦੀ ਆ, ਇਧਰੋਂ ਕਾਰ ਆਉਂਦੀ ਆ ਬਾਈ, ਮੂਹਰੇ ਲਾਈਟਾਂ ਪਾਉਂਦੇ, ਚਿੱਟੀ ਲਾਈਨ ਤੇ ਆਉਂਦਾ ਹੈ। ਚਿੱਟੀ ਲਾਈਨ, ਇਧਰੋਂ ਕਾਰ ਦੀਆਂ ਲਾਈਟਾਂ ਤੇਜ਼ ਹੁੰਦੀਆਂ, ਇਹਨੇ ਦੇਖਿਆ, ਉਹਦੇ ਬਾਅਦ ਡਿਵਾਈਡਰ ਦਿਸਿਆ ਹੀ ਨਹੀਂ। ਜਦੋਂ ਗੱਡੀ ਚੜੀ ਉਦੋਂ ਨੂੰ ਕਾਰ ਲੰਘ ਗਈ, ਉਦੋਂ ਬਚ ਗਏ ਕਾਰ ਵਾਲੇ, ਬਚ ਗਏ, ਪਤਾ ਨਹੀਂ ਕਿੰਨੇ ਜਾਣੇ ਸੀ ਉਹ।
ਦੇਖੋ, ਕਾਰ ਨੂੰ ਬਚਾਉਂਦੇ ਨੇ, ਬਾਈ ਨੇ ਆਪ ਦਾ ਐਡਾ ਨੁਕਸਾਨ ਕਰ ਲਿਆ ਯਾਰ। ਹੁਣ ਵੀ ਤਾਂ ਇਧਰੋਂ ਚੀਜ਼ਾਂ ਆਉਣੀਆਂ, ਰਾਤ ਨੂੰ ਵਹੀਕਲ ਚੱਲਣੇ ਆ, ਜ਼ਿੰਮੇਵਾਰ ਕੌਣ ਆ? ਕਿਉਂ ਨਹੀਂ ਇਹਨੂੰ ਚੱਕਿਆ ਗਿਆ ਜਦੋਂ ਐਡਾ ਇਹ ਚੰਦ ਪੁਰਾਣੇ ਦਾ ਟੂਲ ਪਲਾਜ਼ਾ ਪੂਰਾ ਚਰਚਾ ਦਾ ਵਿਸ਼ਾ ਬਣਿਆ ਸੀ ਜਦੋਂ ਇਹ ਬੰਦ ਹੋਇਆ। ਕਿਹਾ ਗਿਆ ਸੀ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਟੂਲ ਪਲਾਜ਼ੇ ਦੀ ਮਿਆਦ ਖਤਮ ਸੀ, ਨਹੀਂ ਚੱਕਿਆ ਗਿਆ, ਪਰ cmbhagwantmaan ਨੇ ਇਹ ਬੰਦ ਕਰਾਇਆ। ਜੇ ਬੰਦ ਕਰਾਇਆ ਸੀ ਤਾਂ ਇਹਨੂੰ ਪ੍ਰੋਪਰ ਤਰੀਕੇ ਨਾਲ ਬੰਦ ਕਰਾਉਂਦੇ। ਇਹ ਕਿਉਂ ਲੋਕਾਂ ਦੀ ਮੌਤ ਦਾ ਸੱਦਾ ਦੇ ਰਿਹਾ ਏ? ਮੌਤ ਦਾ ਸੌਦਾਗਰ ਬਣਿਆ ਇਹ ਟੂਲ ਪਲਾਜ਼ਾ। ਹੁਣ ਬਾਈ ਇੱਥੇ ਕਿਹੜਾ, ਹੁਣ ਕੀ ਕਿੰਨੇ ਦਿਨ ਲੱਗ ਸਕਦੇ ਇਹਨੂੰ?
ਬਾਈ ਇਹ 2 ਦਿਨ ਵੀ ਲੱਗ ਸਕਦੇ, 3 ਦਿਨ ਵੀ, ਇੱਥੋਂ ਚੱਕਣ ਵਾਸਤੇ।
3-4 ਦਿਨ ਲੱਗ ਜਾਣਗੇ।
ਅੱਗੇ ਦਾ ਕੰਮ ਹੋਣ ਤੇ ਪਤਾ ਨਹੀਂ ਕਿੰਨੇ ਦਿਨ ਲੱਗਣਗੇ।
ਭਰਿਆ ਕਾਹਦਾ ਇਹ?
ਕੋਲੇ ਦਾ ਭਰਿਆ ਹੋਇਆ।
ਕੋਲਾ ਭਰਿਆ ਜੀ।
ਕਿੱਥੇ ਲੈ ਕੇ ਚੱਲੇ ਸੀ?
ਜਲੰਧਰ ਕਾਂਡਲੇ ਤੋਂ ਆਇਆ ਸੀਗਾ।
ਗੁਜਰਾਤੋਂ ਆਇਆ, ਗੁਜਰਾਤ ਚੋਂ ਆਇਆ ਬਈ।
ਗੁਜਰਾਤ ਚੋਂ।
ਘੱਟੋ ਘੱਟ 4 ਦਿਨ ਲੱਗ ਜਾਣਗੇ ਇਹਨੂੰ ਚੱਕਣ ਤੇ ਹਜੇ, ਤੇ 4 ਦਿਨ ਇਹਦੀ ਜਾਨ ਤੇ ਬਣੀ ਪਈ ਆ। ਕੋਈ ਟਾਇਰ ਵੀ ਛੱਡ ਦੇਣ ਇਹਦੇ ਤੇ ਅਸੀਂ ਜ਼ਿੰਮੇਵਾਰ ਆ।
ਇੱਕ ਟੈਂਕੀ ਤਾਂ ਮੇਰੀ ਭਰੀ ਹੋਈ ਡੀਜ਼ਲ ਦੀ ਡੁੱਲੀ ਗਈ, ਪਾੜ ਗਈ, ਉਹ ਦੇਖੋ।
ਤੇ ਸਾਰੇ ਟਾਇਰਾਂ ਦਾ ਨੁਕਸਾਨ 3-4 ਦਿਨਾਂ ਦੇ ਵਿੱਚ ਇਹਨੂੰ ਚੱਕਣ ਤੇ ਲੱਗਣਗੇ। ਤੇ ਜੇ ਤਾਂ ਇਹ ਖੜਾ ਰਿਹਾ ਰੋਡ ਤੇ ਠੀਕ ਆ, ਨਹੀਂ ਤਾਂ ਉਹਦੇ ਟਾਇਰ ਟਰਾਲੀ ਦੇ ਖੋਲ ਕੇ ਚਿੱਟੇ ਵਾਲੇ ਲੈ ਜਾਣਗੇ। ਜੇ ਕੋਲੇ ਖੜਦਾ ਇਹਨੂੰ ਮਾਰ ਦੇਣਗੇ। ਤੇ
ਦੇਖੋ, ਇਧਰੋਂ ਦਿਖਾ ਦੇ ਮੇਰਾ ਵੀਰ ਮਾੜਾ ਜਿਹਾ, ਇੱਧਰ ਆ ਜਾਓ ਤੁਸੀਂ ਯਾਰ। ਵੇਖੋ ਕੱਲੀ ਕੱਲੀ ਚੀਜ਼ ਆ। ਹੁਣ ਇਹਦੇ ਤਾਂ ਆਪਾਂ ਇਹ ਵੀ ਕਹਿ ਸਕਦੇ ਆ ਕਿ ਲਾਈਟਾਂ ਵੀ ਖਤਮ ਹੋ ਗਈਆਂ, ਰਾਤ ਨੂੰ ਇਹਦਾ ਕੁਝ ਜਗਦਾ ਵੀ ਨਹੀਂ ਦਿਸਣਾ। ਇਧਰੋਂ ਕੋਈ ਬੱਸ, ਕਾਰ, ਗੱਡੀ ਆ ਜੇ, ਇਹਦੇ ਵਿੱਚ ਵੱਜ ਜੇ, ਜ਼ਿੰਮੇਵਾਰ ਕੌਣ ਹੋਊਗਾ? ਹੁਣ ਇਹ ਵਿਚਾਰਾ ਇੰਨਾ ਡਰਿਆ ਬੈਠਾ, ਰਾਤ ਇਹਦੀ ਲੁੱਟ ਹੋਈ ਆ, ਬੈਗ ਲੈ ਗਏ, ਫੋਨ ਲੈ ਗਏ ਬਾਈ ਕਹਿੰਦਾ। ਤੇ ਹੁਣ ਕਹਿੰਦਾ ਮੈਂ ਹੁਣ ਇਹ ਨਹੀਂ ਸਮਝ ਆਉਂਦੀ ਵੀ ਕਿਤੇ ਰਾਤ ਨੂੰ ਕੋਈ ਟਾਇਰ ਨਾ ਲੈ ਜੇ, ਕੋਈ ਬੈਟਰੀ ਨਾ ਲੈ ਜੇ, ਕੋਈ ਮੈਨੂੰ ਮਾਰ ਨਾ ਜਾਵੇ। ਲੁੱਟਾਂ ਖੋਹਾਂ ਦਾ ਇੰਨਾ ਦੌਰ ਹੋਇਆ, ਜੇ ਇੱਥੇ ਇੱਕ ਰੈੱਡ ਜਾਂ ਯੈਲੋ ਕੋਈ ਲਾਈਟ ਲਾ ਦੇਣਗੇ, ਕਿੱਡੀ ਕੁ ਗੱਲ ਆ ਯਾਰ।
ਆਪਾਂ ਤਾਂ ਇੱਕ ਗੱਲ ਕਹਿੰਦੇ ਆ ਵੀਰੇ ਯਾਰ, ਹੁਣ ਇਹਦੀ ਹੈਲਪ ਵਾਸਤੇ ਰਾਜਸਥਾਨੀ ਸਾਡੀ ਹੈਲਪ ਕਰਦੇ ਆ। ਮੰਨ ਲਾ ਵੀ ਜਦੋਂ ਅਸੀਂ ਬਾਹਰ ਗੱਡੀਆਂ ਲੈ ਕੇ ਵੱਡੇ ਵੱਡੇ ਘੋੜੇ ਉਹ ਲੈ ਕੇ ਜਾਂਦੇ ਆ, ਸਾਨੂੰ ਬਹੁਤ ਹੈਲਪ ਕਰਦੇ ਆ, ਰੋਟੀ ਪਾਣੀ ਸਾਡੀ ਸਦਕਾ ਕਰਦੇ ਆ। ਮੈਂ ਤਾਂ ਇਹ ਚਾਹੁੰਦਾ ਬਾਘੇ ਪੁਰਾਣੇ ਦੀ ਯੂਨੀਅਨਾਂ ਚੋਂ 2-4 ਬੰਦੇ ਲਾਈ ਜਾਣ, ਚਾਹੇ ਕਿਸਾਨ ਯੂਨੀਅਨ ਦੇ ਬੰਦੇ, ਚਾਹੇ ਕੋਈ 1-2 ਬੰਦੇ ਪੁਲਿਸ ਦੇ ਲਾਏ ਜਾਣ ਇੱਥੇ।
ਟਰੱਕ ਯੂਨੀਅਨ ਵਾਲੇ ਵੀਰ ਵਾਲੇ ਆਏ ਆ ਇੱਥੇ ਕੋਈ?
ਨਾ, ਕੋਈ ਨਹੀਂ ਆਇਆ ਵੀਰੇ।
ਪਰ ਚਾਹੇ
ਉਹ ਮੈਂ ਕਹਿੰਦਾ ਬਾਈ ਜੀ, ਮੇਰੇ ਹਨੂਮਾਨਗੜ੍ਹ ਏਰੀਏ ਪਹਿਲੀ ਗੱਲ ਤਾਂ ਰੱਬ ਇਹੋ ਜਿਹਾ ਹਾਦਸਾ ਕਰਾਵੇ ਨਾ, ਜੇ ਹੋ ਵੀ ਜਾਵੇ ਮਤਲਬ ਨਹੀਂ, ਚਾ ਮਹੀਨਾ ਖੜੀ ਰਵੇ ਗੱਡੀ, ਕੋਈ ਨਟ ਨਹੀਂ ਹਿਲਾਉਂਦਾ ਨਟ। ਇੱਥੇ ਤਾਂ ਭਰੋਸਾ ਹੀ ਨਹੀਂ, ਲੀੜੇ ਗਲ ਵਾਲੇ ਕੱਪੜੇ ਲਾਹੁਣ ਤੇ ਲੋਕ ਜਾਂਦੇ, ਤਿਆਰ ਹੋ ਜਾਂਦੇ ਆ।
ਆ ਬਾਈ ਕੱਪੜੇ, ਆ ਬੰਦੇ ਨੂੰ ਕੱਪੜੇ, ਮੈਂ ਕੱਪੜੇ ਗੱਡੀ ਚੋਂ ਕੱਢ ਕੇ ਪਾ ਕੇ ਦਿੱਤਾ ਬਾਈ।
ਆਹ ਕੱਪੜੇ ਬਾਈ ਨੇ ਮੈਨੂੰ ਦਿੱਤੇ ਆ, ਆਹ ਹੱਥ ਪਕੜ ਦਿੱਤੇ ਨੇ, ਦਿੱਤਾ ਬਾਈ ਨੇ।
ਮੈਂ ਕਿਹਾ ਬਾਈ ਕੱਪੜੇ ਪਾ।
ਤੁਸੀਂ ਯਾਰ ਮੈਂ ਇੱਕ ਗੱਲ ਕਹਿਣਾ ਕਿ ਬਾਘੇ ਪੁਰਾਣੇ ਟਰੱਕ ਯੂਨੀਅਨ ਵਾਲੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਹਿਣਾ ਕਿ ਜਰੂਰ ਇੱਥੇ ਨਾਲ ਆ ਕੇ ਖੜਨ। ਰਾਤ ਦਾ ਜਿਹੜਾ ਸਮਾਂ ਉਹ ਭਿਆਨਕ, ਇੱਥੇ ਦਿਨੇ ਲੁੱਟਾਂ ਖੋਹਾਂ ਹੋਈ ਜਾਂਦੀਆਂ, ਜਾਂ ਪੁਲਿਸ ਪ੍ਰਸ਼ਾਸਨ ਇੱਥੇ ਦੋ ਚਾਰ ਆਪਦੇ ਬੰਦੇ ਆ ਜਿਹੜੇ ਲਾਵੇ, ਤਾਂ ਕਿ ਵੀਰ ਜਿੰਨੇ ਦਿਨ ਟਰਾਲਾ ਨਹੀਂ ਨਿਕਲਦਾ ਤਾਂ ਰੋਟੀ ਪਾਣੀ ਦਾ ਪ੍ਰਬੰਧ ਇੱਥੇ ਚੰਦ ਪੁਰਾਣੇ ਦੇ ਨੇੜਲੇ ਪਿੰਡ ਜਰੂਰ ਮੇਰੇ ਭਰਾ ਕਰਨ, ਤਾਂ ਕਿ
ਜਾਂ ਕੋਈ ਪਿੰਡ ਦੇ ਵਿੱਚੋਂ ਕੋਈ ਸਰਪੰਚ ਮੈਂਬਰ ਕੋਈ ਵੀ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਬਾਈ ਬਣ ਕੇ ਇੱਕ ਦੋ ਬੰਦੇ ਇੱਥੇ ਘੱਲੋ ਯਾਰ ਸਾਡੇ ਕੋਲੇ। ਇਹਦੇ ਕੋਲੇ ਮੈਂ ਤਾਂ ਖੜਾ ਹੀ ਖੜਾ ਜਿੰਨਾ ਚਿਰ ਖੜਾ, ਪਰ ਕੋਈ ਯੂਨੀਅਨ ਦਾ ਕੋਈ ਜਾਂ ਪਿੰਡ ਚੋਂ ਮੈਂਬਰ ਸਰਪੰਚ ਦਾ ਕੋਈ ਇਹੋ ਜਿਹੇ ਬੰਦੇ ਇੱਕ ਦੋ ਰਾਤ ਨੂੰ ਸਾਡੇ ਕੋਲੇ ਘੱਲੋ ਬਾਈ ਯਾਰ, ਤੇ ਨਹੀਂ ਸਾਡੇ ਵੀ ਮਾਰ ਕੁੱਟ ਕਰਨਗੇ, ਨਾਲੇ ਸਾਡੇ ਟਾਇਰ ਲੈ ਜਾਣਗੇ।
ਚੈਨਲ ਵਾਲਾ ਕੋਈ ਨਹੀਂ ਆਇਆ ਜਿਵੇਂ ਬੱਸਾਂ ਤੋਂ?
ਚੈਨਲ ਵਾਲਾ ਬਾਈ ਕੋਈ ਨਹੀਂ ਆਇਆ। ਦੀਪ ਵਾਲਿਆਂ ਦੀ ਬੱਸ ਡਿੱਗ ਪਈ ਉੱਥੇ, ਘੱਟੋ ਘੱਟ 10 ਚੈਨਲ ਵਾਲੇ ਵੀਡੀਓ ਬਣਾਉਣ ਵਾਲੇ ਸੀ, ਸਾਡੇ ਕੋਲੇ ਕੋਈ ਨਹੀਂ ਖੜਾ, ਕੱਲਾ ਮਲੂਕਾ ਸਾਹਿਬ ਤੁਸੀਂ ਖੜੇ ਆ।
ਉਹ ਕੋਈ ਗੱਲ ਨਹੀਂ ਵੀਰੇ, ਉਹ ਫਰਜ਼ ਆ, ਪਰ ਸਾਨੂੰ ਚਾਹੀਦਾ ਹੈ ਇਸ ਭਰਾ ਦੇ ਨਾਲ ਖੜੋ। ਜਿੰਨੇ ਚੰਦ ਪੁਰਾਣੇ ਦੇ ਨੇੜੇ ਪਿੰਡ ਆ, ਬਾਘੇ ਪੁਰਾਣੇ ਟਰੱਕ ਯੂਨੀਅਨ ਆ, ਮੋਗੇ ਟਰੱਕ ਯੂਨੀਅਨ ਆ, ਸਾਰੇ ਭਰਾ। ਹੁਣ ਰਾਤ ਦਾ ਇਹ ਖਤਰਾ, ਇੱਕ ਤਾਂ ਇਹ ਬਾਈ ਡਰਦਾ ਵੀ ਰਾਤ ਨੂੰ ਕੋਈ ਦੁਬਾਰਾ ਚੋਰੀ ਨਾ ਹੋ ਜੇ, ਮੇਰੀ ਜਾਨ ਮੁੱਠੀ ਚ ਆਈ ਆ, ਇੱਕ ਕੋਈ ਹਾਦਸਾ ਨਾ ਵਾਪਰ ਜੇ। ਇਹ ਇਸ ਗੱਲੋਂ ਵੀ ਡਰਿਆ ਵੀ ਕੋਈ ਵੱਡਾ ਵਹੀਕਲ, ਕੋਈ ਛੋਟਾ ਵਹੀਕਲ ਇਹਦੇ ਵਿੱਚ ਆ ਕੇ ਨਾ ਵੱਜੇ, ਕਿਤੇ ਫੇਰ ਮੇਰੇ ਸਿਰ ਕੋਈ ਉਦਾਂ ਦੀ ਘਟਨਾ ਘਟ ਜੇ, ਕੋਈ ਕਤਲ ਮੇਰੇ ਸਿਰ ਪੈ ਜੇ, ਕੋਈ ਉਹੇ ਜਿਹੀ ਘਟਨਾ ਮੇਰੇ ਸਿਰ ਪੈ ਜੇ, ਡਰ ਆ।
ਉਹ ਬਾਈ ਜੀ, ਮੇਰੇ ਮਾਲਕ ਦੇ ਫੋਨ ਆਉਂਦੇ ਆ, ਸੋਨੀ ਜੀ ਕੋਈ ਬੈਟਰੀ ਨਾ ਲੈ ਜੇ, ਸੋਨੀ ਜੀ ਕੋਈ ਟਾਇਰ ਨਾ ਲਾਹ ਕੇ ਲੈ ਜੇ, ਕੋਈ ਡੀਜ਼ਲ ਨਾ ਕੱਢ ਲੇ, ਤੇਰੀ ਜ਼ਿੰਮੇਵਾਰੀ ਹੈ। ਮੈਂ ਇਹਨਾਂ ਦਾ ਸਮਾਨ ਦੀ ਨਿਗਾਹ ਰੱਖਾਂਗੇ, ਆਪਦੀ ਜਾਨ ਦੀ ਹਿਫਾਜ਼ਤ ਕਰਾਂ ਬਾਈ ਯਾਰ।
ਬਸ ਕੋਈ ਨਹੀਂ, ਆਪਾਂ ਬੇਨਤੀ ਪਿੰਡ ਦੇ ਬੰਦਿਆਂ ਨੂੰ ਕਰਤੀ, ਸਰਪੰਚ ਸਾਹਿਬਾਂ ਨੂੰ ਕਰਤੀ।
ਕਿੱਧਰ ਜਾਵਾਂ?
ਕੀ ਚਾਹੀਦਾ ਸੀ ਇਸ ਹਲਕੇ ਦੇ ਐਮਐਲਏ ਨੂੰ ਜਾਂ ਇਹ ਚੀਜ਼ਾਂ ਢਵਾ ਦੇਣੀਆਂ?
ਚਾਹੀਦਾ ਸੀ ਬਾਈ, ਢਵਾਉਣੀਆਂ ਚਾਹੀਦੀਆਂ ਸੀ। ਚੱਲ ਨਹੀਂ ਢਵਾਈਆਂ, ਰੱਬ ਜਾਣੇ ਉਹ ਕਿਹਨੂੰ ਉਡੀਕ ਕਰਦੇ ਆ, ਪਰ ਇਹੋ ਜਿਹਾ ਹਾਦਸਾ ਹੁੰਦਾ ਪੰਜਾਬ ਦੇ ਵਿੱਚ ਬਾਈ ਯਾਰ। ਪੰਜਾਬੀ ਇਹੋ ਜਿਹੇ ਬੰਦੇ ਆ, ਲੰਗਰ ਏਡੇ ਏਡੇ ਲਾ ਦਿੰਦੇ ਆ। ਕੀ ਇੱਕ ਡਰਾਈਵਰ ਦੀ ਗੱਡੀ ਖੜੀ ਆ ਬਾਈ ਯਾਰ ਰਾਤ 7 ਵਜੇ ਦੀ, ਇੱਕ ਬੰਦਾ ਰੋਟੀ ਲੈ ਕੇ ਯਾਰ, ਪਿੰਡ ਦਾ ਬੰਦਾ ਵੀ ਨਹੀਂ ਕਿਸੇ ਨੇ ਪੁੱਛਿਆ। ਮੈਂ ਗੱਡੀ ਲੈ ਕੇ ਆਇਆ ਬਾਈ, ਮੈਂ ਪੁੱਛਿਆ ਮਾਂ ਬਾਈ, ਇਹਦਾ ਲੀੜੇ ਰਾਤ ਚੋਰੀ ਹੋ ਗਏ। ਮੈਂ ਲੀੜੇ ਪਾ, ਤੂੰ ਜੂਸ ਪੀ, ਚੱਲ ਮੈਂ ਰੋਟੀ ਗੱਡੀ 'ਚ ਪਈ ਆ, ਚੱਕ ਖਾ ਯਾਰ।
ਤੁਸੀਂ ਯਕੀਨ ਮੰਨਿਓ, ਕਹਿਣਾ ਸੌਖਾ ਸਾਨੂੰ, ਅਸੀਂ ਕਹਿ ਦਿੰਨੇ ਆ ਇਹ ਡਰਾਈਵਰ ਤਾਂ ਡੱਕੇ ਆਏ, ਭੁੱਕੀ ਖਾ ਲੈਂਦੇ ਆ, ਸ਼ਰਾਬ ਆ। ਬਾਈ ਦੇ ਹੱਥ ਵੇਖ, ਰਾਤ ਦਾ ਕਿਹੜੇ ਦੋਜਕੀ ਕੁਲਜ ਦਾ ਪਿਆ, ਮਾੜੇ ਨੇੜੇ ਕਰਕੇ ਦਿਖਾ ਬਾਈ।
ਆਹ ਬਈ
ਆ ਦੇਖ, ਹੱਥ ਸਿੱਧੇ ਕਰ। ਰਾਤ ਦਾ ਵੀ ਇੱਥੇ ਟੱਕਰਾਂ ਮਾਰੀ ਜਾਂਦਾ ਟਰੱਕ ਦੇ ਨਾਲ ਵੀ ਕੱਢਿਆ ਜਾਵੇ, ਪਰ ਸਹਿਮ ਗਿਆ ਜਦੋਂ ਲੁੱਟਣ ਵਾਲੇ ਤਿੰਨ ਜਾਣੇ ਇਹਦਾ ਸਮਾਨ ਲੈ ਕੇ ਗਏ। ਕਿਹੜੇ ਤਰੀਕੇ ਨਾਲ ਨੁਕਸਾਨ ਹੋਇਆ? ਕੋਈ ਲਾਈਟ ਆ, ਲਾਈਟਾਂ ਰਾਤ ਨੂੰ ਕੀ ਜਗਾ ਕੇ ਇਹ ਸਾਹਮਣੇ ਦੱਸ ਦੂਗਾ ਵੀ ਭਾਈ ਟਰਾਲਾ ਖੜਾ ਜੀ।
ਆ ਦੇਖ ਬਾਈ, ਇੱਥੋਂ ਦੀ ਚੜਿਆ ਐ ਚੜੇ ਆ, ਮੈਂ ਅੰਦਰ ਗਿਆ ਤੇ ਐ ਹੌਲੀ ਕਿ ਚੜੇ ਐਂ ਬੈਗ ਚੱਕ ਕੇ ਤੇ ਪਾਰ ਬੋਲੇ।
ਇੱਥੋਂ ਦੀ ਚੜ ਕੇ ਬਾਈ, ਇੱਥੋਂ ਦੀ ਚੜ ਕੇ ਆਏ ਮੋਬਾਈਲ।
ਦੱਸੋ, ਇੱਥੋਂ ਦੀ ਚੜੇ ਆ ਉਹ ਤਿੰਨੇ ਜਾਣੇ, ਇਹਦਾ ਬੈਗ ਚੱਕ ਕੇ ਚੋਰੀ ਲੈ ਕੇ ਤੇ ਉਹ ਭੱਜ ਗਏ।
ਤੇ ਮੈਂ ਆਵਾਜ਼ ਮਾਰੀ ਬਾਈ ਉਹ, ਮੈਂ ਕਿਹਾ ਮੇਰਾ ਮੋਬਾਈਲ ਦੇ ਦਿਓ, ਕੱਪੜੇ ਲੈ ਜਾਓ, ਤੇ ਮੁੜ ਕੇ ਨਹੀਂ ਝਾਕੇ ਭਾਈ ਸਾਹਿਬ।
ਹਾਂ, ਕਿਵੇਂ ਕਿਵੇਂ
ਮੈਂ ਉਹਨਾਂ ਨੂੰ ਕਿਹਾ ਭਾਈ ਸਾਹਿਬ ਮੇਰਾ ਮੋਬਾਈਲ ਦੇ ਦਿਓ, ਕੱਪੜੇ ਤੇ ਕੱਪੜੇ ਲੈ ਜਾਓ, ਕੱਪੜਿਆਂ ਦੇ ਵਿੱਚ 1400-1500 ਰੁਪਈਆ ਉਹ ਵੀ ਤੁਹਾਨੂੰ ਛੱਡਿਆ, ਵੀਰ ਬਣ ਕੇ ਮੋਬਾਈਲ ਦੇ ਦਿਓ, ਮੈਂ ਘਰੇ ਫੋਨ ਫਾਨ ਕਰਨਾ ਹੁੰਦਾ, ਮੇਰੇ ਕੋਲ ਫੋਨ ਹੈ ਨਹੀਂਗਾ ਹੋਰ। ਤੇ ਪਿੱਛਾ ਪਾਉ ਕੇ ਨਹੀਂ ਝਾਕਿਆ ਉਹਨਾਂ ਨੇ।
ਦੱਸੋ ਯਾਰ, ਕੀ ਇੱਕ ਤਾਂ ਮਾੜਾ ਵਕਤ ਪੈ ਗਿਆ, ਉੱਤੋਂ ਤੁਸੀਂ ਲੁੱਟਣ ਲੱਗੇ ਹੋ। ਸ਼ਰਮ ਮੰਨਣੀ ਚਾਹੀਦੀ ਆ ਇਹੋ ਜਿਹੇ ਲੋਕਾਂ ਨੂੰ। ਪਰ ਜਿਹੜੇ ਹਿਸਾਬ ਨਾਲ ਰਾਤ ਨੂੰ ਇਹੀ ਅਰਦਾਸ ਕਰਦੇ ਆ ਕੋਈ ਘਟਨਾ ਨਾ ਘਟੇ, ਜਿੰਨੀ ਛੇਤੀ ਹੋ ਸਕਦਾ ਇਹ ਮੌਤ ਦਾ ਸਦਾਗਰ ਟੋਲ ਪਲਾਜ਼ਾ ਜਿਹੜਾ ਹੈਗਾ ਚੰਦ ਪੁਰਾਣੇ ਚੱਕਿਆ ਜਾਣਾ ਚਾਹੀਦਾ। ਪਹਿਲਾਂ ਵੀ ਹਾਦਸੇ ਇੱਥੇ ਵਾਪਰੇ ਨੇ। ਸਾਰੇ ਭੈਣ ਭਰਾ ਇਹਨਾਂ ਪਿੰਡਾਂ ਦੇ ਜਾ ਕੇ ਕਹੋ ਕਿ ਇਹ ਟੋਲ ਪਲਾਜ਼ੇ ਦੀ ਜਿਹੜੀ ਇਹ ਬਿਲਡਿੰਗ ਹੈਗੀ ਆ, ਜਿਵੇਂ ਬੰਦ ਕੀਤਾ ਉਵੇਂ ਇਹਨੂੰ ਢਾਹ ਦੇਣਾ ਚਾਹੀਦਾ। ਜਰੂਰ malukatv ਨਾਲ ਜੁੜੇ ਰਹੋ। ਧੰਨਵਾਦ।